ਸਰ, ਇਹਨੇ ਪੈਸੇ ਕੱਢ ਕੱਢ ਸਾਡੇ ਨਜਾਇਜ਼ ਮੇਰੀ ਪਤਨੀ। ਲੀਗਲ ਪ੍ਰੋਸੈਸ ਕੀ ਹੈ, ਪਰ ਅਫਸਰਾਂ ਨੂੰ ਚ ਲਿਆ ਕੇ ਕਿਉਂ ਇਹ ਇਹ ਕੰਮ ਕਰਨ ਡਏ ਆ?
ਹੈਲੋ।
ਕੋਈ ਕਬਜ਼ਾ ਨਹੀਂ ਇਹਨਾਂ ਨੰਬਰਾਂ ਤੋਂ ਹੋਇਆ ਕਦੇ ਵੀ। ਉਦੋਂ ਵੀ ਇਹਨਾਂ ਜਾਲੀ ਤਰੀਕੇ ਦੇ ਨਾਲ ਮੇਰੇ ਖਿਲਾਫ ਹੀ ਆਰਡਰ ਕਰਵਾਏ ਸੀ। ਹੁਣ ਉਹ ਤਰਾਨਵੇਂ ਦਾ ਜਿਹੜਾ ਹੈਗਾ ਸੀ ਆਰਡਰ ਡੀਡੀਪੀ ਦਾ ਚੁੱਕ ਕੇ ਉਹਨੂੰ ਲਿਆ, ਇਹਨੂੰ ਹਾਈ ਕੋਰਟ ਖਾਰਜ ਕਰ ਚੁੱਕਾ ਵਾ ਇਸ ਆਰਡਰ ਨੂੰ। ਦੁਬਾਰਾ ਰਿਮਾਂਡ ਹੋ ਕੇ ਕੇਸ ਚੱਲਿਆ ਸੀ, ਜਿਹਦੀ ਅਪੀਲ ਮੇਰੀ ਜਿਹੜੀ ਸਿਲੈਕਸ਼ਨ ਗਿਆਰਾਂ ਤੋਂ ਬਾਅਦ ਦੇ ਵਿੱਚ ਮੈਂ ਮੇਰਾ ਕੇਸ ਚੱਲਿਆ ਸੀ, ਉਹਦੀ ਅਪੀਲ ਮੇਰੀ ਸੁਪਰੀਮ ਕੋਰਟ ਆ, ਉਹ ਸੁਪਰੀਮ ਕੋਰਟ ਅਪੀਲ ਚੱਲਦੀ ਆ, ਉਹਦਾ ਬਕਾਇਦਾ ਮੇਰੇ ਕੋਲ ਸਟੇ ਆ।
ਸਟੇ?
ਹਾਂਜੀ, ਆ ਵੇਖੋ।
ਉਹਨਾਂ ਕੋਲ ਤੇ ਸਾਡੇ ਕੋਲ ਤੇ ਤੁਹਾਨੂੰ ਹੀ ਆਉਂਦਾ ਦਖਲ ਜਿਹੜਾ ਆਉਣਾ ਇਹਨਾਂ ਕੋਲ ਸਟੇ ਆ।
ਨਹੀਂ, ਤੁਹਾਨੂੰ ਕੇਸ ਜੇ ਚੱਲਦਾ ਤਾਂ ਤੁਹਾਡੇ ਕੋਲ ਵੀ ਤਾਂ ਕੁਝ ਹੋਊਗਾ।
ਵੇਖੋ, ਐਵੇਂ ਨਾ ਨਾ ਕਿਸੇ ਅਫਸਰਾਂ ਨੂੰ ਆਪਾਂ ਹਰੈਸਮੈਂਟ ਕਰੀਏ। ਕੰਮ ਦੇ ਉੱਤੋਂ ਇਸ ਟਾਈਮ ਤੇ ਮੈਨੂੰ ਇਸ ਬੰਦੇ ਨੇ ਹਰਾਸਮੈਂਟ ਕਰ ਰਿਹਾ ਤੇ ਦਬਾਅ ਮੇਰੇ ਤੇ ਬਣਾਇਆ ਵਾ, ਕਿਸੇ ਤਰ੍ਹਾਂ ਪਾਰਟੀ ਛੱਡ ਕੇ ਤੇ ਆਪ ਪਾਰਟੀ 'ਚ ਪਾਰਟੀ ਜੁਆਇਨ ਕਰ ਲਵੇ। ਮੈਂ ਮਾਣਯੋਗ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਵਾਂ, ਆਪਦੇ ਹੱਥ 'ਚ ਇਸ ਟਾਈਮ ਪੰਜਾਬ ਦੀ ਸਾਰੀ ਤਾਕਤ ਆ। ਇਹ ਬੰਦਾ ਵੇਖੋ ਕਿਹੜੇ ਤਰੀਕੇ ਦੇ ਨਾਲ ਬੰਦਿਆਂ ਨੂੰ, ਸਾਡੇ ਸਰਪੰਚਾਂ ਨੂੰ ਹਰੈਸਮੈਂਟ ਕਰ ਰਿਹਾ। ਇਸ ਟਾਈਮ ਲੋਕ ਕੋਡ ਆਫ ਕੰਡਕਟ ਲੱਗਾ ਆ, ਚਿੱਠੀਆਂ ਕੱਢ ਕੱਢ ਕੇ ਜੂਸੀਆਂ ਨਿਕਲਿਆਂ ਨੂੰ ਤੰਗ ਕਰਕੇ ਸਰਪੰਚਾਂ ਨੂੰ ਦਬਾਅ ਬਣਾ ਕੇ ਉਹਨਾਂ ਨੂੰ ਤੇ ਆਪਦੇ ਵੱਲ ਜਿਹੜਾ ਵਾ ਪ੍ਰੇਰਨਾ ਕਰ ਰਿਹਾ ਵੋਟਾਂ ਪਾਉਣ ਦੀਆਂ। ਫਿਰ ਅੱਜ ਦੀ ਤਰੀਕ ਦੇ ਵਿੱਚ ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ, ਇੱਕ ਸੌ ਨੌਂ ਪੰਚਾਇਤਾਂ ਦੇ ਖਾਤੇ ਚੈੱਕ ਕੀਤੇ ਜਾਣ, ਸਾਰਿਆਂ ਦੇ ਉੱਤੇ ਜਾਲੀ ਤਰੀਕੇ ਦੇ ਨਾਲ ਪੈਸੇ ਕਢਾ ਕੇ ਤੇ ਗਬਨ ਕਰ ਗਿਆ ਵਾ। ਤੇ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੀਨੀਅਰ ਅਫਸਰ ਸਾਡੇ ਕਿਉਂ ਸੁੱਤੇ ਆ। ਸਾਰੇ ਅਕਾਊਂਟ ਚੈੱਕ ਕਰ ਲਓ। ਕੱਲ ਜਿਹੜਾ ਵਾ ਪੈਸੇ ਭਿੰਡੀਆਂ ਸੈਦਾ ਦੇ ਨਿਕਲੇ ਆ ਪੰਜ ਲੱਖ ਰੁਪਈਆ, ਕੋਈ ਕੰਮ ਨਹੀਂ ਚੱਲ ਰਿਹਾ। ਇੱਕ ਪੰਜਾਹ ਫੁੱਟ ਪੋਰੇ ਪਏ ਆ, ਪਰਸੋਂ ਜਸਰਾਹੁਰ ਦਾ ਪੰਜ ਲੱਖ ਕਢਾਇਆ ਵਾ, ਕੋਈ ਕੰਮ ਨਹੀਂ ਚੱਲ ਰਿਹਾ। ਮੇਰੇ ਖੁਦ ਪਿੰਡ ਦੇ ਵਿੱਚ ਜਿਹੜਾ ਵਾ ਸੋਲਾਂ ਲੱਖ ਰੁਪਈਏ ਦੇ ਕਰੀਬ ਇਹਨੇ ਕਢਾਏ ਆ, ਕੋਈ ਕੰਮ ਨਹੀਂ ਚੱਲਦਾ ਪਿਆ। ਇਹਨੂੰ ਵੇਖੋ ਆਣ ਕੇ। ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ, ਐਡਾ ਕਰਪਟ ਅਫਸਰ ਜਿਹੜਾ ਇੱਥੇ ਲਾਇਆ ਗਿਆ ਵਾ, ਜਿਹਨੂੰ ਕੋਈ ਡਰ ਹੀ ਨਹੀਂ, ਜਿਹਨੂੰ ਕੋਈ ਭੈ ਹੀ ਨਹੀਂ ਹੈਗਾ ਦੁਨੀਆ ਦਾ, ਲਾ ਦਾ ਨਹੀਂ ਹੈਗਾ, ਕਾਨੂੰਨ ਦਾ ਨਹੀਂ ਹੈਗਾ। ਮੇਰੇ ਕੋਲ ਸਾਰਾ ਰਿਕਾਰਡ ਆ, ਮੈਂ ਸਾਰਾ ਰਿਕਾਰਡ ਜਿਹੜਾ ਮੀਡੀਆ ਦੇ ਸਾਹਮਣੇ ਵਿਖਾ ਸਕਦਾ, ਇਹ ਬੰਦੇ ਦੇ ਉੱਤੇ ਕਿੰਨੇ ਪਰਚੇ ਆ ਤੇ ਕਿਹੜੇ ਕਿਹੜੇ ਤਰੀਕੇ ਦੇ ਨਾਲ।
ਅੱਜ ਦਾ ਕੀ ਮਸਲਾ ਹੈ ਪੈਲੀ ਦਾ? ਤੁਹਾਡਾ ਕੀ ਮਸਲਾ ਹੈ ਜਿਹੜਾ ਪੈਲੀ ਦਾ?
ਵੇਖੋ ਜੀ, ਪੈਲੀ ਦਾ ਕੋਈ ਮਸਲਾ ਨਹੀਂ ਹੈਗਾ, ਪੈਲੀ ਮੇਰੀ ਮਾਲਕੀ ਆ, ਸੁਪਰੀਮ ਕੋਰਟ ਦਾ ਮੇਰਾ ਸਟੇ ਆ। ਉੱਨੀ ਸੌ ਤਰਾਨਵੇਂ ਦਾ ਲਿਆ ਕੇ ਇੱਕ ਫੈਸਲਾ ਲਿਆ ਕੇ ਤੇ ਉਹਦੇ ਉੱਤੇ ਮੈਨੂੰ ਬਣਾ ਕੇ ਮੇਰੇ ਤੇ ਦਬਾਅ ਬਣਾ ਕੇ ਕਹਿੰਦਾ ਮੈਂ ਮੈਂ ਦਖਲ ਲੈਣਾ ਵਾ, ਜਿਹਦੇ ਵਾਸਤੇ ਵਾਸਤੇ ਮਾਨਯੋਗ ਸਾਡੇ ਬਲਾਕ ਦੇ ਤੇ ਸਾਡੇ ਉਹ ਮਾਲ ਮਹਿਕਮੇ ਦੇ ਅਫਸਰ ਆਏ ਆ ਦਖਲ ਲੈਣ ਵਾਸਤੇ, ਜਿਨ੍ਹਾਂ ਨੂੰ ਮੈਂ ਆਪਣੇ ਡਾਕੂਮੈਂਟ ਜਾਂ ਸਟੇ ਵਿਖਾ ਕੇ ਵੀ ਤਾਂ ਆਖਿਆ ਮੇਰੀ ਮਾਲਕੀ ਆ, ਬਿਲਕੁਲ ਨਹੀਂ ਇੱਥੇ ਮੈਂ ਕਿਸੇ ਨੂੰ।
ਇੱਧਰ ਵੇਖੀ ਜੋ, ਇੱਧਰ ਵੇਖੀ ਜੋ। ਕਿੰਨਾ ਥਾਂ ਦੀ ਮਾਲਕੀ ਕਿੰਨਾ ਜੀ ਇਹ?
ਇਹ ਛਿਆਲੀ ਕਨਾਲ ਅੱਠ ਮਰਲੇ ਥਾਂ ਜੀ।
ਇਹ ਕਦੋਂ ਦਾ ਵਗਦਾ ਆ ਰਿਹਾ ਤੁਹਾਡੇ ਕੋਲ?
ਇਹ ਮੇਰੇ ਕੋ ਮੇਰੇ ਪਿਓ ਦਾਦਿਆਂ ਤੋਂ ਵਗਦਾ ਆਉਂਦਿਆ ਜੀ, ਕੋਈ ਚਾਲੀ ਪੰਜਾਹ ਮੇਰੀ ਸੰਭਾਲ ਤੋਂ ਪਹਿਲਾਂ ਦਾ ਵਗਦਾ ਆਉਂਦਿਆ ਵਾ ਜੀ ਸਾਡੇ ਕੋਲ।
ਹੂੰ।
ਅੱਜ ਇਹ ਮੇਰੇ ਤੇ ਇੰਨਾ ਦਬਾਅ ਬਣਾ ਕੇ
ਕਿਸ ਚੀਜ਼ ਦਾ ਦਬਾਅ ਬਣਾਉਣ ਡੇ ਬਣਾਉਣ ਡੇ
ਮੇਰੇ ਕੋਲ ਪਹਿਲੀ ਫੋਨ ਪਰਚਿਆਂ ਦਾ ਕਰ ਰਿਹਾ ਵਾ ਮੇਰੇ ਤੇ, ਮੈਂ ਪਰਚੇ ਕਰਾਉਂਗਾ ਤੇਰੇ ਉੱਤੇ, ਕਿਉਂ ਮੇਰੀ ਵਾਈਫ ਜਿਹੜੀ ਉਹ ਪਿੰਡ ਦੀ ਸਰਪੰਚ ਆ, ਉਹਦੇ ਵਿੱਚ ਵੀ ਇਹਨੇ ਜਲ ਮੈਨੂੰ ਚਿੱਠੀਆਂ ਕੱਢੀਆਂ ਵਾ, ਜਿਹਦੀਆਂ ਮੇਰੀਆਂ ਜੂਸੀਆਂ ਵੀ ਨਿਕਲ ਚੁੱਕੀਆਂ ਵਾ। ਕੁਝ ਮੇਰੇ ਕੰਮ ਲੀਗਲ ਤੌਰ ਤੇ ਹੋ ਚੁੱਕੇ ਆ, ਜਿਨ੍ਹਾਂ ਦੀਆਂ ਮਿੰਨਤੀਆਂ ਕਰਕੇ ਮੈਂ ਸਰਕਾਰ ਕੋਲ ਪੈਸਾ ਲੈਣਾ ਵਾ। ਉਹ ਉਹਦੇ ਬਾਰੇ ਵੀ ਸਾਰਾ ਮੈਂ ਸਰਕਾਰ ਨੂੰ ਵੀ ਜਾਣੂ ਕਰਾਇਆ, ਡੀਸੀ ਸਾਹਿਬ ਨੂੰ ਵੀ ਚਿੱਠੀ ਦਿੱਤੀ ਆ, ਮਾਨਯੋਗ ਡਾਇਰੈਕਟਰ ਸਾਹਿਬ ਨੂੰ ਮੈਂ ਚਿੱਠੀ ਕੱਢੀ ਆ। ਪਰ ਇਹ ਸਾਰੀਆਂ ਚੀਜ਼ਾਂ ਤੋਂ ਬਾਵਜੂਦ ਇਹਨੇ ਇਸ ਮੇਰੇ ਤੇ ਦਬਾਅ ਬਣਾਇਆ ਵਾ। ਮੈਂ ਕਾਂਗਰਸ ਪਾਰਟੀ ਤੋਂ ਤੈਨੂੰ ਛੁਡਾ ਕੇ ਮੈਂ ਆਪ ਪਾਰਟੀ ਜੁਆਇਨ ਕਰਾਉਣੀ ਆ, ਜਿਹਦੇ ਵਾਸਤੇ ਮੈਂ ਆਪਣੀ ਜ਼ਮੀਰ ਤੇ ਖੜਾ ਵਾਂ। ਮੈਂ ਐਵੇਂ ਪਾਰਟੀਆਂ ਦੇ ਦਲ ਬਦਲੂ ਬੰਦਾ ਨਹੀਂ ਹੈਗਾ। ਅੱਜ ਇੱਧਰੋਂ ਅੱਜ ਇਹ ਦਬਾਉਣਗੇ, ਭਲਕੇ ਕੋਈ ਕੰਬਲ ਵਾਲਾ ਆਜੂ, ਪਰਸੋਂ ਕੋਈ ਆਜੂਗਾ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਆ। ਮਾਨਯੋਗ ਸਰਕਾਰੀਆ ਸਾਹਿਬ ਨੇ ਮੈਨੂੰ ਬਹੁਤ ਵਡਿਆਈ ਦਿੱਤੀ ਸੀ, ਜਿਹਦੇ ਕਰਕੇ ਉਹਨਾਂ ਮੈਨੂੰ ਸਰਪੰਚ ਵੀ ਬਣਾਇਆ, ਚੇਅਰਮੈਨ ਵੀ ਬਣਾਇਆ ਸੀ। ਪਰ ਉਹਨਾਂ ਦੀ ਮੈਂ ਇਸ ਗੱਲ ਤੋਂ ਖੁਸ਼ ਹਾਂ ਸਰ, ਜਿੰਨਾ ਉਹਨਾਂ ਵਿਕਾਸ ਕੀਤਾ ਤੇ ਉਹ ਕਰਾਉਂਦੇ ਆ। ਪਰ ਇਹ ਕਰਪਟ ਬੰਦਾ ਜਿਹੜਾ ਵਾ, ਇਹਨੇ ਸਾਡੇ ਬਲਾਕ ਦਾ ਸੱਤਿਆਨਾਸ਼ ਕਰ ਰੱਖਿਆ।
ਅੱਜ ਅੱਜ ਜਿਹੜੇ ਮਹਿਕਮੇ ਆਏ, ਇਹਨਾਂ ਕੀ ਕਿਹਾ, ਕੀ ਵੇਖ ਕੇ ਗਏ ਤੁਹਾਡੇ ਕੋਲ?
ਇਹਨਾਂ ਨੇ ਮੇਰੇ ਕੋਲ, ਮੈਂ ਮੌਕੇ ਦਾ ਆਪਣੇ ਡਾਕੂਮੈਂਟ ਵਿਖਾਏ ਆ ਜੀ ਇਹਨਾਂ ਨੂੰ।
ਹੂੰ
ਮੇਰੇ ਆ ਡਾਕੂਮੈਂਟ ਜੋ ਮੇਰੇ ਕੋਲ ਆ, ਮੇਰੇ ਕੋਲ ਪੈਲੀ ਦਾ ਰਜਿਸਟਰ ਹੀ ਨਹੀਂ ਬਣਦਾ, ਕਿਵੇਂ ਦਖਲ ਲੈ ਲੋਗੇ ਤੁਸੀਂ? ਉਹ ਮਾਨਯੋਗ ਗਰਦੌਰ ਸਾਹਿਬ ਕਾਨਗੋ ਸਾਹਿਬ ਆਏ ਆ, ਉਹਨਾਂ ਨੇ ਕਾਗਜ਼ ਵੇਖ ਕੇ ਕਹਿੰਦੇ ਅਸੀਂ ਆਪਣੇ ਕਾਗਜ਼ਾਂ ਦੀ ਸਕਰੀਨ ਕਰ ਲੈਂਦੇ ਆ, ਠੀਕ ਆ, ਜੇ ਤੁਹਾਡੇ ਹੱਕ ਦੇ ਵਿੱਚ ਤੇ ਕੋਈ ਦਖਲ ਨਹੀਂ ਹੋਊ।
ਕੀ ਮੰਗ ਕਰਦੇ ਤੁਸੀਂ ਹੁਣ, ਕੀ ਕਿਸ ਤਰ੍ਹਾਂ ਕਿਸ ਤਰ੍ਹਾਂ?
ਅਸੀਂ ਚੋਣ ਕਮਿਸ਼ਨ ਤੋਂ ਇਹ ਮੰਗ ਕਰਦੇ ਆ, ਆਹ ਜਿਹੜਾ ਕਰਪਟ ਬੀਡੀਓ ਵਾ, ਜਿਹਨੇ ਮੁਲਾਜ਼ਮ ਵਿਚਾਰੇ ਮਾਰ ਘੱਤੇ ਆ, ਜਿਹਨੇ ਮੁਲਾਜ਼ਮਾਂ ਦੇ ਮਾਣ ਭੱਤੇ ਖਾਦੇ ਆ, ਜਿਹਨੇ ਪੰਚਾਇਤਾਂ ਦਾ ਪੈਸਾ ਗਲਤ ਤਰੀਕੇ ਦੇ ਨਾਲ ਇੱਕ ਸੌ ਨੌਂ ਪੰਚਾਇਤਾਂ ਨੂੰ ਕੱਢ ਕੇ ਖੜਿਆ, ਜਿਹੜਾ ਕੋਡ ਆਫ ਕੰਡਕਟ ਦੀ ਅੱਜ ਤੱਕ ਪਰਵਾਹ ਨਹੀਂ ਕਰ ਰਿਹਾ, ਇਹ ਬੀਡੀਓ ਸਸਪੈਂਡ ਕਰਕੇ ਤੇ ਘਰ ਪਾਇਆ ਜਾਵੇ। ਜੇ ਮਾਣਯੋਗ ਚੋਣ ਕਮਿਸ਼ਨ ਨਾ ਇਸ ਚੀਜ਼ ਦਾ ਲਊਗਾ ਸਟੈਂਡ, ਮੈਂ ਆਪ ਜੀ ਦੇ ਇਸੇ ਵੀਡੀਓ ਦੇ ਲਿਖ ਕੇ ਜਰੀਏ ਮੈਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਤਾ।
ਹਾਂਜੀ ਹਾਂਜੀ, ਇਹ ਮੇਰੇ ਕੋਲ ਨਹੀਂ ਇਸ ਟਾਈਮ ਕੋਈ ਵੀ ਹੈਗੀ, ਵਿਖਾ ਸਕਦੇ ਆ ਲਿਆ ਦੋ ਬਾਈ। ਹਾਈ ਕੋਰਟ ਨੇ ਸਾਨੂੰ ਮਾਨਯੋਗ ਨੇ ਉੱਥੇ ਹਾਈ ਕੋਰਟ ਨੇ ਕਿਹਾ ਤੁਸੀਂ ਸੁਪਰੀਮ ਕੋਰਟ ਚੱਲ ਜਾਓ। ਹਾਂ, ਸੁਪਰੀਮ ਕੋਰਟ ਗਏ।
ਦੱਸੋ ਸਾਹਿਬ, ਤੁਸੀਂ ਤੁਹਾਡੇ ਤੁਹਾਡੇ ਤੁਸੀਂ ਆਏ, ਹੋਰ ਕੌਣ ਆਇਆ ਨਾਲ?
ਆਏ ਨਹੀਂ ਚਾਹੀਦਾ
ਹਾਂਜੀ,
ਐਚ ਪੀ ਸਾਹਿਬ ਕਿੱਥੇ ਆ? ਇੱਧਰ ਮੇਨ ਡਿਊਟੀ ਤੁਹਾਡੀ ਆ।
ਆਓ ਜੀ। ਆਓ ਸਰ, ਦੱਸੋ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਜੇ ਸਟੇ ਆ ਫਿਰ ਤੇ ਹੋ ਨਹੀਂ ਸਕਦਾ, ਤੇ ਸਟੇ ਤੇ ਬੜੇ ਥੋੜਾ ਹੁੰਦਾ। ਇਹ ਲਾ ਕੇ ਤੁਸੀਂ ਵਾਪਸ
ਨਹੀਂ, ਦੇਖੋ, ਸਟੇ ਆ ਤਾਂ ਇਹ ਤਾਂ ਕੋਰਟ 'ਚ ਚੱਲਦਾ ਤੇ ਮੈਨੂੰ- ਇਹ ਤੁਹਾਡੇ ਮਹਿਕਮੇ ਨੂੰ ਪਤਾ ਹੋਊਗਾ।
ਮਹਿਕਮੇ ਸਾਨੂੰ ਪਤਾ ਨਾ, ਪਰ ਉਹਨਾਂ ਨੂੰ ਦੂਜਾ ਡੀਡੀਪੀਓ ਦਫ਼ਤਰ ਕੀਤਾ ਪਤਾ, ਕਹਿੰਦੇ ਫਾਈਲ ਨਹੀਂ ਹੈ ਮੁੜ ਕੇ ਤੁਹਾਡੇ, ਮਤਲਬ ਕਿ ਤਹਿਸੀਲੋਂ ਵਾਪਸ ਨਹੀਂ ਗਈ। ਸਟੇ ਤੇ ਉਹਦੇ ਨਾਲ ਹੀ ਲੱਗਾ ਹੋਣਾ ਨਾ।
ਚਲੋ ਕੋਈ ਨਹੀਂ, ਮੈਂ ਇਹਦੇ 'ਚ ਆਪਣੇ ਅਫਸਰਾਂ ਨੂੰ ਲਿਖ ਦਿੰਦਾ ਜੀ, ਤੁਹਾਨੂੰ ਤੁਸੀਂ ਕਾਪੀ ਦਿੱਤੀ ਆ
ਹਾਂਜੀ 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 ਹਾਂਜੀ,
ਹਾਂਜੀ, ਆਪੇ ਨਾਲ ਲਾ ਕੇ ਬਾਤ ਭੇਜ ਦੋਗੇ।
ਤੇ ਕਿੱਦਾਂ ਹੈ ਨਾ। ਇਹਦੀ ਇੱਕ ਕਾਪੀ ਸਾਨੂੰ ਦੇ ਦਿਓ। ਆ ਨਹੀਂ, ਇਹ ਕਾਪੀ ਹੈ, ਇੱਕ ਕਾਪੀ ਸਾਡੇ ਮੇਰੇ ਕੋਲ ਰਹੂਗੀ ਇਹ,
ਸਰ।
ਠੀਕ ਹੈ ਸਰ,
ਠੀਕ ਹੈ ਜੀ। ਤੇ ਇਹ ਮੈਂ ਆਪਣੇ ਅਹ, ਅਫਸਰਾਂ ਨੂੰ ਕਰ ਦੇਣਾ, ਲਾ ਦੇਣਾ ਤੇ ਇੱਦਾਂ।
ਠੀਕ ਹੈ।
ਤੁਸੀਂ ਦੱਸ ਦਿਓ ਜੀ, ਜੇ ਕੋਈ ਤੁਹਾਡੀ ਕੋਈ ਗੱਲ ਹੈਗੀ ਤਾਂ ਦੱਸ ਦਿਓ।
ਕੋਈ ਜਲਪਣੀ ਸਰ।
ਕਾਹਦੀ ਜੇ ਦੀ ਨਹੀਂ, ਉਹ ਆਖੇ ਆਪਾਂ ਲੈ ਲੈਂਦੇ, ਕਰਾ ਲੈਂਦੇ, ਕਰਾ ਲੈਂਦੇ।
ਉਹ ਤੁਸੀਂ, ਮੈਂ ਤੁਹਾਨੂੰ ਨਹੀਂ ਦਊਂਗਾ, ਮੈਂ ਤਾਂ ਡਿਪਾਰਟਮੈਂਟ ਨੂੰ ਲਿਖੂੰਗਾ ਨਾ ਤੁਸੀਂ।
ਬਾਕੀ ਇਹ ਫਾਈਲ ਚਲੇ ਜਾਣੀ ਵਾਪਸ ਉੱਥੇ।
ਇੱਕ ਮਿੰਟ ਕਰ।
ਮੇਰੀ ਦੋ ਮਿੰਟ ਰਿਕਾਰਡ। ਤਰੀਕੇ ਦੇ ਨਾਲ ਫਰਮਾਂ ਨੂੰ ਪੈਸੇ ਪਵਾ ਪਵਾ ਕੇ ਅੱਗੋਂ ਕਢਾ ਕਢਾ ਕੇ ਲਈ ਜਾਂਦਾ ਵਾ। ਇਹਨੇ ਇਹੋ ਜਿਹੇ ਆਪਣੇ ਜਿਹੜੇ ਇਕੱਠੇ ਕਰਕੇ ਆਪਣੇ ਚੇਤੇ ਵੀ ਲੈ ਦਿੰਦੇ ਆ। ਇੱਕ ਵੀਡੀਓ ਜਿਹੜਾ ਸੀ ਗੁਰਮੀਤ ਸਿੰਘ ਟਾਰੀ ਤੋਂ ਜਿਹੜਾ ਸਸਪੈਂਡ ਹੋਇਆ ਸੀ, ਉਹ ਵੀ ਹੁਣ ਸੈਕਟਰੀ ਲੱਗਾ ਬਣ ਕੇ, ਉਹਨੂੰ ਇਹਨੇ ਪ੍ਰਬੰਧਕ ਲਾ ਪੰਜਾਹ ਪਿੰਡ ਉਹਨੂੰ ਦਿੱਤੇ ਆ। ਭੁਪਿੰਦਰ ਸਿੰਘ ਇੱਕ ਬ- ਅਹ ਗ੍ਰਾਮ ਸੇਵਕ ਹੀ ਸੈਕਟਰੀ ਆ, ਪੰਜਾਹ ਪਿੰਡ ਉਹਨੂੰ ਦਿੱਤੇ ਆ। ਉਹਨਾਂ ਨੇ ਇਹਨਾਂ ਸਾਰਿਆਂ ਨੂੰ ਪ੍ਰਬੰਧਕ ਲਾ ਕੇ ਇਹਨਾਂ ਦੇ ਜ਼ਰੀਏ ਸਾਰੇ ਇੱਕ ਸੌ ਨੌਂ ਪਿੰਡਾਂ ਦੇ ਪੈਸੇ ਕਢਾ ਕੇ ਖਾ ਰਿਹਾ। ਮੈਂ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਦਾ ਮੈਂ, ਇਹਦੀ ਇਨਕੁਆਇਰੀ ਕਰਕੇ ਇਹਨੂੰ, ਇਹ ਕਰਪਟ ਅਫਸਰ ਨੂੰ ਇੱਥੋਂ ਕੱਢਿਆ ਜਾਵੇ ਤੇ ਸਾਰੇ ਖਾਤੇ ਵੇਖ ਕੇ ਜਿਹੜਾ ਇਹਦੇ ਕੋਲੋਂ ਪੈਸਾ ਲਿਖ ਕੇ ਵਾਪਸ ਜਿਹੜਾ ਵਾ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਵੇ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਸਰਕਾਰ ਦੀ, ਇਹ ਮਨਿਆਦੀਆਂ ਸਾਹਿਬ ਕਿਵੇਂ ਇਹਦੇ ਨਾਲ ਰਲਿਆ ਵਾ ਤੇ ਜਿਹੜਾ ਆਪ ਪੈਸਾ ਖਾ ਰਹੇ ਇਹਨੇ ਲੋਕਾਂ ਦੇ ਵਿੱਚ ਭਲ ਕੇ, ਕਿਉਂ ਮੋਤਬਾਰ ਬੰਦੇ ਦੇ ਪਰਜਾ ਦੀ ਵਾਰਡ ਹੁੰਦੇ ਆ। ਜੇ ਇਹਨਾਂ ਨੇ ਲਿਖ ਕੇ ਸਰਕਾਰੀ ਖਜ਼ਾਨੇ ਖਾਲੀ ਕਰਨੇ ਆ, ਇਹੋ ਜਿਹੇ ਬੰਦੇ ਕਰਪਟ ਲਾ ਕੇ ਤੇ ਕੀ ਫਾਇਦਾ ਰਾਜਨੀਤੀ 'ਚ ਪੈਣ ਦਾ? ਮੈਂ ਆਪ ਚੋਣ ਕਮਿਸ਼ਨ ਨੂੰ, ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦਾ ਵਾਂ, ਇਹ ਕਰਪਟ ਅਫਸਰ ਦਾ ਜਿਹੜਾ ਸੀ ਚੋਗਾਵਾਂ ਬਲਾਕ ਦਾ ਜਿਹੜਾ ਵਾ ਬਲਾਕ ਸੰਮਤੀ ਦੇ ਹੋਰ ਜਿਹੜੇ ਖਾਤੇ ਵੇਖ ਕੇ ਜਿਹੜਾ ਇਹਨੇ ਪੈਸਾ ਕਢਾਇਆ ਵਾ, ਇਹਨੂੰ ਮ- ਮੌਕੇ ਤੇ ਇਹਦੇ ਕੋਲ ਵਾਪਸ ਕਰਾਇਆ ਜਾਵੇ ਸਾਰਾ ਹੀ। ਤੇ ਜਿਹੜੇ ਆ ਤਰੇ- ਝੂਠੇ ਦਬਾਅ ਬਣਾ ਰਿਹਾ ਲੋਕਾਂ ਦੇ ਉੱਤੇ ਆਪ 'ਚ ਪਾ- ਪਾਰਟੀ ਸ਼ਾਮਲ ਕਰਾਉਣ ਵਾਸਤੇ, ਇਹ ਚੋਣ ਕਮਿਸ਼ਨ ਨੂੰ ਮੇਰੀ ਬੇਨਤੀ ਆ, ਤੁਰੰਤ ਇਹਦੇ ਉੱਤੇ ਐਕਸ਼ਨ ਕੀਤਾ ਜਾਵੇ, ਇਸ ਬੰਦੇ ਨੂੰ ਸਸਪੈਂਡ ਕਰਕੇ ਘਰ ਬਹਾਇਆ ਜਾਵੇ। ਇਹ ਸਰਕਾਰੀ ਨੌਕਰੀ ਕਰਨ ਦੇ ਲਾਇਕ ਨਹੀਂ ਹੈਗਾ।